ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਤਾਂ ਮਿੱਤਰੋ, ਅੱਜ ਆਪਾਂ ਤੁਹਾਡੇ ਲਈ ਸੇਲ ਵਾਲੇ ਜਾਨਵਰ ਦੀ ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਆ। ਅੱਜ ਮਿੱਤਰੋ ਆਪਣੇ ਕੋਲ ਦੋ ਘੋੜੀਆਂ ਦੇ ਇੱਕ ਮਾਰਵਾੜੀ ਵਛੇਰਾ ਫੋਰ ਸੇਲ ਦੇ ਲਈ ਆਏ ਹੋਏ ਆ। ਸਾਰੇ ਜਾਨਵਰਾਂ ਦੀ ਕੱਲੀ ਕੱਲੀ ਡਿਟੇਲ ਆਪਾਂ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਕਰ ਲਓ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੇਲ ਵਾਲੇ ਜਾਨਵਰਾਂ ਦੀ ਅੱਗੇ ਹੋਰ ਵੀ ਵੀਡੀਓ ਆਉਣਗੀਆਂ। ਬਾਕੀ ਮਿੱਤਰੋ, ਆਪਾਂ ਸੱਜਣ ਮਿੱਤਰਾਂ ਨੂੰ ਆਫਰ ਫੇਰ ਯਾਦ ਕਰਾ ਦਈਏ। ਮਿੱਤਰੋ, ਆਪਾਂ 30 ਜੂਨ ਤਾਈਂ ਆਪਾਂ ਜਿੰਨੇ ਵੀ ਸੇਲ ਵਾਲੇ ਜਾਨਵਰਾਂ ਦੀ ਵੀਡੀਓ ਕਰਨੀ ਬਿਲਕੁਲ ਫ੍ਰੀ ਦੇ ਵਿੱਚ ਕਰਾਂਗੇ, ਕਿਸੇ ਜਾਨਵਰ ਦੀ ਵੀ ਕੋਈ ਫੀਸ ਨਹੀਂ ਲੈਂਦੇ ਆਪਾਂ। ਤਾਂ ਜੇ ਕਿਸੇ ਸੱਜਣ ਮਿੱਤਰ ਨੇ ਆ ਜਾਨਵਰ ਦੀ ਐਡ ਕਰਵਾਉਣੀ ਹੋਵੇ, ਸਾਡਾ ਨੰਬਰ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਉਸ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅੱਜ ਮਿੱਤਰੋ ਹੁਣ ਆਪਾਂ ਵੱਧਦੇ ਆਪਣੀ ਵੀਡੀਓ। ਪਹਿਲਾ ਜਾਨਵਰ ਮਿੱਤਰੋ ਆਪਣੇ ਕੋਲੇ ਇਹ ਮਾਰਵਾੜੀ ਘੋੜੀ ਹੈ, ਜਿਹਦੀ ਤੁਸੀਂ ਫੋਟੋ ਦੇਖ ਰਹੇ ਹੋ। ਇਹ ਮਿੱਤਰੋ ਤੁਹਾਨੂੰ ਬਹੁਤ ਜਾਇਜ਼ ਰੇਟ 'ਚ ਬਣਨ ਵਾਲੀ ਘੋੜੀ ਆ। ਬਾਕੀ ਸਵਾਰੀ ਵਗੈਰਾ ਬਹੁਤ ਵਧੀਆ ਕਰਵਾਉਂਦੀ ਹੈਗੀ, ਕੱਦ ਕਾਠ ਦੀ ਵੀ ਵਧੀਆ, ਸਵਾਰੀ ਵਗੈਰਾ ਵੀ ਬਹੁਤ ਵਧੀਆ ਕਰਵਾਉਂਦੀ ਹੈ। ਤੁਸੀਂ ਵੀਡੀਓ 'ਚ ਦੇਖ ਹੀ ਲਿਓਗੇ। ਅੱਗੇ ਆਪਾਂ ਵੀਡੀਓ ਤੁਹਾਨੂੰ ਸਾਰੀ ਡਿਟੇਲ ਵਗੈਰਾ ਵੀ ਦੇਵਾਂਗੇ ਘੋੜੀ ਦੀ। ਇੱਕ ਵਾਰ ਤੁਸੀਂ ਫੋਟੋ ਵੀਡੀਓ 'ਚ ਆਪ ਚੈੱਕ ਕਰ ਲਓ, ਘੋੜੀ ਨੂੰ ਭੱਜੀ ਫਿਰਦੇ ਨੂੰ ਦੇਖ ਕੇ ਵੀ ਕਿੱਦਾਂ ਦੀ ਹੈ, ਕਿੱਦਾਂ ਨਹੀਂ। ਰੇਟ ਵਗੈਰਾ ਆਪਾਂ ਤੁਹਾਨੂੰ ਸਾਰਾ ਕੁਝ ਵੀਡੀਓ ਦੇ ਵਿੱਚ ਹੀ ਦੱਸ ਦੇਣਾ ਆ। 59 ਇੰਚ ਘੋੜੀ ਦੀ ਹਾਈਟ ਆ, ਬਾਲ ਭਾਰਿਆਂ ਵਗੈਰਾ ਦੀ ਪੂਰੀ ਸਾਫ਼ ਆ ਗਈ, ਕੰਨ ਕਨੌਤੀ ਦੀ ਬਹੁਤ ਸੋਹਣੀ ਆ, ਹੱਡਾਂ ਪੈਰਾਂ ਦੀ ਮਜ਼ਬੂਤ ਆ, ਤੁਸੀਂ ਵੀਡੀਓ ਵਿੱਚ ਦੇਖ ਹੀ ਸਕਦੇ ਹੋ। ਬਾਕੀ ਸਵਾਰੀ ਵਗੈਰਾ ਦੀ ਪਾਸ ਆ, ਉਹਦੀ ਵੀ ਆਪਾਂ ਤੁਹਾਨੂੰ ਵੀਡੀਓ ਲਾਈ ਦਿੱਤੀ ਸੀ, ਇੱਕ ਵਾਰ ਆਪਾਂ ਫੇਰ ਲਾ ਦਾਂਗੇ ਅੱਗੇ ਜਾ ਕੇ ਵੀਡੀਓ। 70,000 ਰੁਪਏ ਮਾਲਕ ਵੀਰ ਮੁੱਲ ਕਰਦੇ, ਬਾਕੀ 70,000 ਚ ਮਾਣ ਤਾਨ ਹੋ ਜਾਊਗਾ। ਮਾਲਕ ਵੀਰਾਂ ਕੋਲੇ ਮਿੱਤਰ ਫੋਨ ਲਾ ਕੇ ਆਪਣਾ ਨਾਮ ਲੈ ਤੇ ਬਾਕੀ ਤੁਹਾਡਾ ਖਾਸ ਮਾਣ ਤਾਨ ਹੋ ਜਾਊਗਾ। ਬਾਕੀ ਜਿਹਨੇ ਖਰੀਦਣੀ ਹੋਵੇ ਘੋੜੀ ਉਹੀ ਫੋਨ ਕਰੇ ਮਾਲਕ ਵੀਰਾਂ ਨੂੰ, ਐਵੇਂ ਬਿਨਾਂ ਗੱਲੋਂ ਮਾਲਕ ਵੀਰਾਂ ਨੂੰ ਬੇਫਾਲਤੂ ਫੋਨ ਲਾ ਕੇ ਤੰਗ ਨਾ ਕਰੋ। ਰੇਟ ਵਗੈਰਾ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸ ਹੀ ਦਿੱਤਾ, 70,000 ਰੁਪਏ ਮੁੱਲ ਕਰਦੇ, ਬਾਕੀ ਜੇ ਮੌਕੇ ਤੇ ਮਾਣ ਤਾਨ ਹੋ ਜਾਊਗਾ। ਤਾਂ ਜਿਸ ਨੇ ਘੋੜੀ ਖਰੀਦਣੀ ਹੋਵੇ ਉਹੀ ਮਾਲਕ ਵੀਰਾਂ ਨਾਲ ਸੰਪਰਕ ਕਰੇ। ਆਪਾਂ ਤੁਹਾਨੂੰ ਡਿਟੇਲ ਇੱਕ ਵਾਰ ਫੇਰ ਦੱਸ ਦਿੰਦੇ ਘੋੜੀ ਦੀ। 59 ਇੰਚ ਹਾਈਟ ਆ, ਬਾਲ ਭਰੀਆਂ ਵਗੈਰਾ ਦੀ ਪੂਰੀ ਸਾਫ਼ ਆ, ਕੰਨ ਕਨੌਤੀ ਦੀ ਬਹੁਤ ਵਧੀਆ ਹੈਗੀ, ਅੱਡਾ ਪੈਰਾਂ ਦੀ ਮਜ਼ਬੂਤ ਆ, ਸਵਾਰੀ ਵਗੈਰਾ ਦੀ ਪਾਸ ਆ, ਮੌਕੇ ਦੀ ਖਾਲੀ ਹੈਗੀ। ਘੋੜੀ ਲੈ ਕੇ ਆਵਦੇ ਮਨਪਸੰਦ ਦੇ ਘੋੜੇ ਤੁਸੀਂ ਭਰਵਾ ਸਕਦੇ ਹੋ। 70,000 ਰੁਪਏ ਮਾਲਕ ਨੂੰ ਮੁੱਲ ਕਰਦੇ, ਬਾਕੀ 70,000 ਚ ਮਾਣ ਤਾਨ ਹੋ ਜਾਊਗਾ। ਝੁੰਬਾ ਭਾਈ ਕਾ, ਜ਼ਿਲ੍ਹਾ ਬਠਿੰਡਾ ਇਹ ਘੋੜੀ ਖੜੀ ਹੈਗੀ। ਜੇ ਕਿਸੇ ਨੇ ਘੋੜੀ ਖਰੀਦਣੀ ਹੋਵੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਜਾਨਵਰ ਆਪਣੇ ਕੋਲੇ ਮਾਰਵਾੜੀ ਬਛੇਰਾ। ਇਹ ਮਤਲਬ ਬਹੁਤ ਚੰਗੀ ਬਲੱਡ ਲਾਈਨ ਦਾ ਬਛੇਰਾ ਤੇ ਕਾਫੀ ਘੱਟ ਟਾਈਮ 'ਚ ਚੰਗੀ ਹਾਈਟ ਵਗੈਰਾ ਕਰ ਚੁੱਕਾ। ਆਉਣ ਵਾਲੇ ਟਾਈਮ 'ਚ ਹੋਰ ਵੀ ਚੰਗੀ ਹਾਈਟ ਕਰੂਗਾ, ਚੰਗਾ ਸਾਹਨ ਘੋੜਾ ਤਿਆਰ ਕਰ ਸਕਦਾ ਜੇ ਕਿਸੇ ਸੱਜਣ ਮਿੱਤਰ ਨੇ ਕਰਨਾ ਹੋਵੇ। ਬਾਕੀ ਬਾਲ ਭਰਿਓ ਵਗੈਰਾ ਦਾ ਪੂਰਾ ਸਾਫ਼ ਆ, ਮਾਰਕਿੰਗ ਵਗੈਰਾ ਤੁਸੀਂ ਵੀਡੀਓ 'ਚ ਦੇਖ ਹੀ ਸਕਦੇ ਹੋ। ਤਿੰਨ ਪੈਰ ਚਿੱਟੇ, ਮੱਥਾ ਪਟਾਇਆ। ਇਹ ਜਿਹੜਾ ਤੁਸੀਂ ਬਛੇਰਾ ਦੇਖ ਰਹੇ ਹੋ ਮਿੱਤਰੋ, ਇਹ ਡਾਇਰੈਕਟ ਕਾਲੀ ਚਰਨ ਦਾ ਬੱਚਾ ਆ। ਬਾਕੀ ਬਾਲ ਭਰਿਓ ਵਗੈਰਾ ਦਾ ਪੂਰਾ ਸਾਫ਼ ਆ। 17 ਤੋਂ 18 ਮਹੀਨੇ ਹਜੇ ਇਸ ਦੀ ਉਮਰ ਆ। 60 ਇੰਚ ਦੇ ਨੇੜੇ ਹਾਈਟ ਕਰ ਚੁੱਕਾ, ਲਗਭਗ 59 ਇੰਚ ਦੀ ਹਾਈਟ ਕੰਪਲੀਟ ਆ, 60 ਇੰਚ ਦੇ ਨੇੜੇ ਆ। ਬਾਲ ਭਰਿਆਂ ਵਗੈਰਾ ਦਾ ਪੂਰਾ ਸਾਫ਼ ਆ। ਮੁੱਲ ਹੈ ਇਸ ਦਾ ਮਾਲਕ ਵੀਰ ਫੋਨ ਤੇ ਕਰਨਗੇ। ਤਾਂ ਜੇ ਕਿਸੇ ਨੇ ਬਛੇਰਾ ਖਰੀਦਣਾ ਹੋਵੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ। ਪਿੰਡ ਝੁੰਬਾ ਭਾਈ, ਜ਼ਿਲ੍ਹਾ ਬਠਿੰਡਾ ਬਛੇਰੇ ਦੀ ਲੋਕੇਸ਼ਨ ਆ। ਅਗਲਾ ਜਾਨਵਰ ਮਿੱਤਰ ਆਪਣੇ ਕੋਲ ਚੰਬੀ ਘੋੜੀ ਹੈ। ਇਹ ਵੀ ਘੋੜੀ ਮਿੱਤਰ ਬਹੁਤ ਚੰਗੀ ਬਲੱਡ ਲਾਈਨ ਤੇ ਚੰਗੇ ਕੱਦ ਕਾਠ ਵਾਲੀ ਆ, ਬਾਲ ਭਰਿਆਂ ਵਗੈਰਾ ਦੀ ਪੂਰੀ ਸਾਫ਼ ਆ, ਸਵਾਰੀ ਵਗੈਰਾ ਸਾਊ ਸੀ ਆ, ਤੁਸੀਂ ਵੀਡੀਓ ਵਿੱਚ ਦੇਖ ਹੀ ਸਕਦੇ ਹੋ। ਅੱਗੇ ਆਪਾਂ ਤੁਹਾਨੂੰ ਹੋਰ ਵੀ ਡਿਟੇਲ ਵਗੈਰਾ ਦਵਾਂਗੇ ਇਸ ਦੀ। ਇੱਕ ਵਾਰ ਫੋਟੋ ਵੀਡੀਓ ਤੁਸੀਂ ਆਪ ਘੋੜੀ ਨੂੰ ਚੈੱਕ ਕਰ ਲਓ। ਜਿਹੜੇ ਸੱਜਣ ਮਿੱਤਰ ਭਾਲਦੇ ਸੀ ਵੀ ਅਸੀਂ ਬਿਲਕੁਲ ਨਵੀਂ ਉਮਰ ਦੀ ਘੋੜੀ ਲੈਣੀ ਹੈ, ਉਹ ਸੱਜਣ ਮਿੱਤਰਾਂ ਲਈ ਬਹੁਤ ਚੰਗੀ ਹੈਗੀ।
ਬਿਲਕੁਲ ਨਵੀਂ ਉਮਰ ਦੀ ਘੋੜੀ ਆ। ਅੱਗੇ ਆਪਾਂ ਤੁਹਾਨੂੰ ਵੀਡੀਓ ਸਾਰੀ ਡਿਟੇਲ ਵਗੈਰਾ ਦੱਸਦੇ ਹਾਂ। ਇੱਕ ਵਾਰ ਤੁਸੀਂ ਸਵਾਰੀ ਵਗੈਰਾ ਕਰਾਉਂਦੀ ਚੈੱਕ ਕਰ ਲਓ ਵੀਡੀਓ 'ਚ। ਬਹੁਤ ਠੰਡੇ ਸੁਭਾਅ ਵਾਲੀ ਘੋੜੀ ਹੈਗੀ, ਸਾਊ ਸੀਲ ਆ। 60 ਇੰਚ ਇਸ ਦੀ ਹਾਈਟ ਆ, 4 ਸਾਲ ਉਮਰ ਆ ਗਈ, ਬਾਲ ਭੌਰਿਆਂ ਵਗੈਰਾ ਦੀ ਪੂਰੀ ਸਾਫ਼ ਆ ਗਈ। ਅਲੀ ਡੂਡ ਦੀ ਇਹ ਬੱਚੀ ਆ। ਸਵਾਰੀ ਦੀ ਪਾਸ ਆ, ਮੌਕੇ ਦੀ ਖਾਲੀ ਹੈ। ਤੁਸੀਂ ਲੈ ਕੇ ਆਵਦੇ ਮਨਪਸੰਦ ਘੋੜੇ ਤੋਂ ਮੇਟ ਕਰਵਾ ਸਕਦੇ ਹੋ। ਬਾਕੀ ਨੁਕਰਾ ਜੰਮਣ ਦੇ ਚਾਂਸ ਬਹੁਤ ਹੈ, ਕਿਉਂਕਿ ਚਿੱਟਾਪਣ ਵਗੈਰਾ ਘੋੜੀ ਵਿੱਚ ਬਹੁਤ ਹੈਗਾ। ਪਿੰਡ ਆਦਮਪੁਰ, ਜ਼ਿਲ੍ਹਾ ਬਠਿੰਡਾ ਇਹ ਘੋੜੀ ਖੜੀ ਹੈ। ਜੇ ਕਿਸੇ ਨੇ ਖਰੀਦਣੀ ਹੋਵੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਰੇਟ ਇਸ ਦਾ ਮਾਲਕ ਤੁਹਾਡੇ ਨਾਲ ਫੋਨ ਤੇ ਹੀ ਕਰਨਗੇ। ਬਾਕੀ ਤੁਹਾਨੂੰ ਜਾਇਜ਼ ਰੇਟ ਦੇ ਵਿੱਚ ਇਹ ਘੋੜੀ ਬਣ ਜੂਗੀ। ਡਿਟੇਲ ਆਪਾਂ ਤੁਹਾਨੂੰ ਇੱਕ ਵਾਰ ਘੋੜੀ ਦੀ ਫੇਰ ਦੱਸ ਦਿੰਨੇ ਆ। 4 ਸਾਲ ਉਮਰ ਹੈਗੀ, 60 ਇੰਚ ਹਾਈਟ ਆ, ਬਾਲ ਭੌਰਿਆਂ ਵਗੈਰਾ ਦੀ ਪੂਰੀ ਸਾਫ ਆ, ਸਵਾਰੀ ਦੀ ਪਾਸ ਹੈਗੀ। ਅਲੀ ਡੂਡ ਦੀ ਇਹ ਬੱਚੀ ਆ। ਜੇ ਕਿਸੇ ਨੇ ਖਰੀਦਣੀ ਹੋਵੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ। ਲੋਕੇਸ਼ਨ ਘੋੜੀ ਦੀ ਪਿੰਡ ਆਦਮਪੁਰ, ਜ਼ਿਲ੍ਹਾ ਬਠਿੰਡਾ, ਇਸ ਟਾਈਮ ਇਹ ਘੋੜੀ ਖੜੀ ਆ। ਵੀਡੀਓ ਸਾਰੀ ਦੇਖਣ ਲਈ ਧੰਨਵਾਦ ਮਿੱਤਰੋ। ਬਾਕੀ ਜੇ ਕਿਸੇ ਹੋਰ ਸੱਜਣ ਮਿੱਤਰ ਨੇ ਆ ਜਾਨਵਰ ਦੀ ਫ੍ਰੀ ਵਿੱਚ ਐਡ ਕਰਵਾਉਣੀ ਹੋਵੇ, ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਫ੍ਰੀ ਵਿੱਚ ਐਡ ਮਿੱਤਰੋ ਸਿਰਫ 30 ਜੂਨ ਤਾਈਂ ਕੀਤੀ ਜਾਣੀ ਹੈ, ਤਾਂ ਜੇ ਕਿਸੇ ਨੇ ਕਰਵਾਉਣੀ ਹੋਵੇ ਸਾਡੇ ਨਾਲ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਚੱਲ ਰਿਹਾ ਮਿੱਤਰੋ। ਬਾਕੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੇਲ ਆ ਜਾਨਵਰਾਂ ਦੀ ਅੱਧੇ ਹੋਰ ਵੀਡੀਓ ਵੀ ਆਉਣਗੀਆਂ।